ਕਹਿੰਦੇ ਕੱਢੋ ਮਾਤਾ ਦੀ ਜਾਗੋ ਕੱਢੋ, ਸ਼ਿਵ ਜੀ ਮਹਾਰਾਜ ਦੀ ਜਾਗੋ ਕੱਢੋ, ਅਸੀਂ ਤੁਹਾਡੇ ਨਾਲ ਖੜਦੇ ਹਾਂ। ਪਰ ਕਿਸੇ ਧੀ ਭੈਣ ਦੀ ਜਾਗੋ ਕੱਢੋਗੇ ਤਾਂ ਫਿਰ ਕੀ ਹੋਊਗਾ? ਫਿਰ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਸ਼ਿਵ ਸੈਨਾ ਦੀ ਗੱਲ ਕਰੀ ਤਾਂ ਸ਼ਿਵ ਸੈਨਾ ਵੀ ਅੱਜ ਦੇਖੀਏ ਤਾਂ ਵੰਡੀ ਹੋਈ ਹੈ। ਕਿਹੜੀ ਸ਼ਿਵ ਸੈਨਾ ਹੈਗੀ ਹੈ ਜਿਹੜੀ ਜਿਨ੍ਹਾਂ ਨੇ ਮਾੜਾ ਆਖਿਆ, ਉਹਦਾ ਪਤਾ ਹੈਗਾ ਕਿ ਵੀ ਉਹ ਵੀ ਬਸ ਹਵਾ 'ਚ ਹੀ ਹੈ ਜੀ?
ਬਹੁਤ ਸ਼ਿਵ ਸੈਨਾ ਵਾਲੇ ਸਾਡੇ ਨਾਲ ਬਹਿੰਦੇ ਕੁੱਟਦੇ ਆ। ਉਹ ਸਾਨੂੰ ਖੁਦ ਕਹਿੰਦੇ, ਬਾਬਾ ਜੀ ਇਹ ਸ਼ਿਵ ਸੈਨਾ ਵਾਲੇ ਹੈ ਨਹੀਂ, ਡੁਪਲੀਕੇਟ ਸ਼ਿਵ ਸੈਨਾ ਵਾਲੇ ਆ ਜਿਹੜੇ 10 ਕੁ ਬੰਦੇ ਹੈਗੇ, 10-12 ਬੰਦੇ। ਜੀਭ ਹੁੰਦੀ ਆ, ਇਹ ਜੀਭ ਰਸਗੁੱਲੇ ਵੀ ਖਵਾ ਦਿੰਦੀ ਆ, ਇਹ ਚਪੇੜਾਂ ਵੀ ਖਵਾ ਦਿੰਦੀ ਆ।
ਮੀਡੀਆ ਹੈਗਾ, ਮੀਡੀਆ ਦੇ ਥਰੂ ਕਰੋ ਵਿਰੋਧ। ਆਪਣੇ ਆਪ ਅਸੀਂ ਵੀਡੀਓ ਪਾਉਂਦੇ ਆ ਜਦੋਂ ਇਹ ਚੀਜ਼ ਦੀ, ਉਹ ਚੀਜ਼ ਦਾ ਸਾਡਾ ਵੀ ਵਿਰੋਧ ਹੋ ਸਕਦਾ ਵਾ।
ਆਪਾਂ ਸਰਕਾਰ ਨੂੰ ਕਹੋ, ਜੇ ਸਰਕਾਰ ਨਹੀਂ ਸੁਣਦੀ ਫਿਰ ਜੋ ਮਰਜ਼ੀ ਆਪਾਂ ਕਰ ਸਕਦੇ ਹਾਂ।
ਪਰ ਖਾਲਸਾ ਜੀ, ਇੱਕ ਗੱਲ ਕਰਾਂ ਵੀ ਜਿਵੇਂ ਕੋਈ ਵੀ ਉੱਠਦਾ, ਸਵੇਰੇ ਉੱਠਦਾ, ਸੋਸ਼ਲ ਮੀਡੀਆ ਤੇ ਗਾਲਾਂ ਕੱਢਣ ਲੱਗ ਜਾਂਦਾ, ਵੀ ਬੋਲਣ ਲੱਗ ਜਾਂਦਾ ਕਿਸੇ ਥਰੂ, ਵੀ ਲੱਗਦਾ ਨਹੀਂ ਇਹਨਾਂ 'ਚ ਪਾਬੰਦੀ ਲੱਗਣੀ ਚਾਹੀਦੀ?
ਇਹ ਚੀਜ਼ ਤੇ ਨੱਥ ਪੈਣੀ ਚਾਹੀਦੀ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ ਮੌਜੂਦ ਹਾਂ ਲੁਧਿਆਣਾ ਦੇ ਸੀਪੀ ਦਫ਼ਤਰ ਦੇ ਵਿੱਚ, ਜਿੱਥੇ ਅੱਜ nihang singh ਫੌਜ ਇੱਥੇ ਪਹੁੰਚੀ ਹੈ, ਕਿਉਂਕਿ ਬੀਤੇ ਦਿਨ ਸ਼ਿਵ ਸੈਨਾ ਆਗੂਆਂ ਵੱਲੋਂ ਜਿਹੜੀ ਗਲਤ ਟਿੱਪਣੀ ਕੀਤੀ ਗਈ ਸੀਗੀ ਤੇ ਉਸ ਨੂੰ ਲੈ ਕੇ ਅੱਜ ਪੁਲਿਸ ਦਾ ਸਹਾਰਾ ਜਿਹੜਾ ਲੈਣ nihang singh ਪਹੁੰਚਿਆ। ਗੱਲਬਾਤ ਕਰਦੇ ਹਾਂ। ਖਾਲਸਾ ਜੀ, ਅੱਜ ਕੀ ਜ਼ਰੂਰਤ ਪਈ ਹੈ ਤੁਹਾਨੂੰ ਸੀਪੀ ਦਫ਼ਤਰ ਕੰਪਲੇਨ ਦੇਣ ਦੀ, ਕੀ ਮਾਮਲਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਾਂ ਪਹੁੰਚੇ ਹਾਂ ਵੀ ਇੱਥੇ ਇੱਕ ਕੁਛ ਸ਼ਿਵ ਸੈਨਾ ਵਾਲੇ, ਕਹਿਣਾ ਤਾਂ ਸਾਡੇ ਭਰਾ ਹੀ ਹੈ, ਹੈ ਤਾਂ ਭਰਾ ਹੀ ਹੈ ਸਾਡੇ, ਪਰ ਉਹਨਾਂ ਦੀਆਂ ਹਰਕਤਾਂ ਮਾੜੀਆਂ ਨੇ। ਜਿਹੜੀਆਂ ਉਹਨਾਂ ਦੀਆਂ ਹਰਕਤਾਂ ਮਾੜੀਆਂ ਨੇ, ਉਹ ਜਿਹੜੀਆਂ ਉਹਨਾਂ ਦੀਆਂ ਹਰਕਤਾਂ ਮਾੜੀਆਂ ਨੇ, ਉਹਨੂੰ ਸਾਨੂੰ ਇੱਥੋਂ ਤੱਕ ਪਹੁੰਚਣ ਦੀ, ਉਹਨਾਂ ਦੀਆਂ ਮਾੜੀਆਂ ਹਰਕਤਾਂ ਨੇ ਇੱਥੋਂ ਤੱਕ ਪਹੁੰਚਾਇਆ ਸਾਨੂੰ। ਤੇ ਜੇ ਅੱਜ ਉਹ ਸਾਡੀਆਂ ਧੀਆਂ ਭੈਣਾਂ ਨੂੰ ਇਹ ਨਾ ਕਹਿੰਦੇ ਉਹ ਵੀ ਅਸੀਂ ਜਾਗੋ ਕੱਢਣੀਆਂ ਨੇ, ਅਸੀਂ ਤੁਹਾਡੀਆਂ ਧੀਆਂ ਭੈਣਾਂ, ਸਾਡੇ ਕੁਆਰੇ ਮੁੰਡੇ ਆ, ਸਾਡੇ ਮੁੰਡੇ ਕੁਆਰੇ ਵੀ ਅਸੀਂ ਤੁਹਾਡੀਆਂ ਧੀਆਂ ਭੈਣਾਂ ਸਾਡੇ ਵਿਆਹ ਦਿਓ, ਇਹ ਉਹਨਾਂ ਨੇ ਬਚਨ ਕੀਤੇ। ਉਹਨਾਂ ਨੂੰ ਕਿਹਨੇ ਡਿਊਟੀ ਦਿੱਤੀ ਹੈ ਬਚਨ ਕਰਨ ਦੀ? ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਣਾ, ਉਹ ਕਹਿੰਦੇ ਵੀ ਜਾਗੋ ਕੱਢਣੀ, ਜਾਗੋ ਕੱਢੋ ਯਾਰ, ਅਸੀਂ ਕਹਿੰਦੇ ਕੱਢੋ ਮਾਤਾ ਦੀ ਜਾਗੋ ਕੱਢੋ, ਸ਼ਿਵ ਜੀ ਮਹਾਰਾਜ ਦੀ ਜਾਗੋ ਕੱਢੋ, ਅਸੀਂ ਤੁਹਾਡੇ ਨਾਲ ਖੜਦੇ ਹਾਂ। ਪਰ ਕਿਸੇ ਧੀ ਭੈਣ ਦੀ ਜਾਗੋ ਕੱਢੋਗੇ ਤਾਂ ਫਿਰ ਕੀ ਹੋਊਗਾ? ਫਿਰ ਤਾਂ ਤੁਹਾਨੂੰ ਪਤਾ ਹੀ ਆ ਜੀ।
ਵਿਰੋਧ ਤਾਂ ਹਰੇਕ ਚੀਜ਼ ਦਾ ਹੁੰਦਾ।
ਗੌਰਮੈਂਟ ਵਿਰੋਧ ਕਰਾਂਗੇ ਹੀ, ਫਿਰ ਸਾਡੇ ਅਫਸਰ ਮੇਨ ਵੱਡੇ ਖੜੇ, ਅਸੀਂ ਉਹਨਾਂ ਨੂੰ ਦਰਖਾਸਤਾਂ ਦਿੱਤੀਆਂ ਨੇ ਤੇ ਉਹਨਾਂ ਤੋਂ ਕਹਿ ਕੇ ਪਰਚਾ ਕਰਵਾਵਾਂਗੇ।
ਨਹੀਂ, ਹਰ ਵਾਰ ਇਸ ਤਰ੍ਹਾਂ ਦੀ ਟਿੱਪਣੀਆਂ, ਹੁਣ ਕਦੇ nihang singh ਫੌਜ ਖੜੀ ਹੋ ਜਾਂਦੀ, ਕਦੇ ਦੂਜੇ ਪਾਸੇ ਸ਼ਿਵ ਸੈਨਾ ਖੜੀ ਹੋ ਜਾਂਦੀ, ਵੀ ਆਪਸ 'ਚ ਕੀ ਹੋ ਕੀ ਰਿਹਾ, ਮਤਲਬ ਕਿਉਂ ਨਹੀਂ ਵੀ ਭਾਈਚਾਰਾ ਸਾਂਝ ਬਣ ਪਾ ਰਹੀ?
ਅਸੀਂ ਤਾਂ ਭਾਈ ਯਾਰ ਜੇ ਆਪਾਂ ਗਲਤ ਬੋਲਾਂਗੇ ਤੇ ਬੋਲੂਗੇ, ਜੇ ਮੈਂ ਗਲਤ ਬੋਲੂੰਗਾ, ਜੇ ਮੈਂ ਉਹਨਾਂ ਨੂੰ ਗਾਲਾਂ ਕੱਢ ਦਿੰਦਾ ਤੇ ਮੇਰੇ ਤੇ ਪਰਚਾ ਨਹੀਂ ਹੋਣਗੇ? ਉਹ ਵੀ ਆਉਣਗੇ। ਤੇ ਜੇ ਉਹ ਸਾਡੇ ਨੂੰ ਗਲਤ ਬੋਲੇ ਹੈਗੇ ਆ, ਅਸੀਂ ਤਾਂ ਸਾਡੀਆਂ, ਅਸੀਂ ਉਹ ਨਹੀਂ ਕਹਿੰਦੇ, ਸਾਡੀਆਂ ਧੀਆਂ ਭੈਣਾਂ ਨੂੰ, ਵਰਲਡ ਦੇ ਵਿੱਚ ਧੀਆਂ ਭੈਣਾਂ ਨੇ ਸਾਡੀਆਂ, ਸਾਡੇ ਭਾਰਤ ਦੇ ਵਿੱਚ ਕਿੱਡਾ ਵੱਡਾ ਭਾਰਤ ਦੇਸ਼ ਹੈ, ਕਿੱਡਾ ਵੱਡਾ ਭਾਰਤ ਦੇਸ਼ ਹੈ, ਉਹਦੇ ਵਿੱਚ ਸਿੱਖ ਭਾਈ, ਹਿੰਦੂ ਭਾਈ, ਮੁਸਲਮਾਨ ਭਾਈ, ਕਿੰਨਾ ਸਾਰੇ ਹੀ ਭਾਈਚਾਰਾ ਹੈਗਾ ਨਾ। ਇਹ ਸਾਰਿਆਂ ਨੂੰ ਇਹ ਧੀਆਂ ਭੈਣਾਂ ਸਭ ਦੀਆਂ ਹੈਗੀਆਂ ਨੇ। ਇਹ ਕੀ ਮਤਲਬ ਇਹਨਾਂ ਦਾ ਇਹ ਧੀਆਂ ਭੈਣਾਂ ਨੂੰ ਗਲਤ ਬੋਲਣ ਦਾ ਮਤਲਬ ਜੋ?
ਅੱਛਾ, ਸ਼ਿਵ ਸੈਨਾ ਦੀ ਗੱਲ ਕਰੀਏ ਤਾਂ ਸ਼ਿਵ ਸੈਨਾ ਵੀ ਅੱਜ ਦੇਖੀਏ ਤਾਂ ਵੰਡੀ ਹੋਈ ਹੈ ਵੀ ਕੋਈ ਸ਼ਿਵ ਸੈਨਾ ਸਮਾਜਵਾਦੀ ਹੈਗੀ ਹੈ, ਕੋਈ ਸ਼ਿਵ ਸੈਨਾ ਪੰਜਾਬ, ਕੋਈ ਲੁਧਿਆਣਾ, ਇਸ ਤਰ੍ਹਾਂ ਵੰਡੀ ਹੋਈ। ਕਿਹੜੀ ਸ਼ਿਵ ਸੈਨਾ ਹੈਗੀ ਹੈ ਜਿਹੜੀ ਜਿਨ੍ਹਾਂ ਨੇ ਮਾੜਾ ਆਖਿਆ, ਉਹਦਾ ਪਤਾ ਹੈਗਾ ਕਿ ਵੀ ਉਹ ਵੀ ਵਸਾਵਾ ਚਾਹੀਏ ਜੀ?
ਵੇਖੋ ਜੀ, ਮੇਰੇ ਨਾਲ ਕਈ ਮੁੰਡੇ ਬਹੁਤ ਸ਼ਿਵ ਸੈਨਾ ਵਾਲੇ ਸਾਡੇ ਨਾਲ ਬਹਿੰਦੇ ਕੁੱਟਦੇ ਆ, ਅਸੀਂ ਜਾਂਦੇ ਆ ਆਉਣੇ ਆ। ਸਾਨੂੰ ਤਾਂ ਉਹ ਸਾਨੂੰ ਖੁਦ ਕਹਿੰਦੇ, ਬਾਬਾ ਜੀ ਇਹ ਸ਼ਿਵ ਸੈਨਾ ਵਾਲੇ ਹੈ ਨਹੀਂ, ਡੁਪਲੀਕੇਟ ਸ਼ਿਵ ਸੈਨਾ ਵਾਲੇ ਆ ਜਿਹੜੇ 10 ਕੁ ਬੰਦੇ ਹੈਗੇ, 10-12 ਬੰਦੇ ਆ। ਉਹ ਖੁਦ ਕਹਿ ਰਹੇ ਸ਼ਿਵ ਸੈਨਾ ਵਾਲੇ, ਅਸੀਂ ਕਿਸੇ ਮਾੜਾ ਨਹੀਂ ਕਹਿ ਰਹੇ, ਸ਼ਿਵ ਸੈਨਾ ਵਾਲੇ ਖੁਦ ਕਹਿ ਰਹੇ ਹੈਗੇ, ਮੈਂ ਨਹੀਂ ਕਹਿ ਰਿਹਾ, ਸ਼ਿਵ ਸੈਨਾ ਵਾਲੇ ਕਹਿ ਰਹੇ ਜਿਹੜੇ ਮੇਰੇ ਨਾਲ ਜੁੜੇ ਹੋਏ ਮੁੰਡੇ, ਯਾਰ ਦੋਸਤ ਮੁੰਡੇ ਜਿਹੜੇ ਬਣੇ ਹੋਏ ਆ, ਕਹਿੰਦੇ ਵੀ ਇਹ ਮਾੜੀਆਂ ਹਰਕਤਾਂ ਕਰਦੇ ਆ, ਮਾੜੇ ਬਚਨ ਕਰਦੇ ਹੈਗੇ ਆ। ਜਿਹੜੀ ਜੀਭ ਹੁੰਦੀ ਆ, ਇਹ ਜੀਭ ਰਸਗੁੱਲੇ ਵੀ ਖਵਾ ਦਿੰਦੀ ਆ, ਇਹ ਚਪੇੜਾ ਵੀ ਖਵਾ ਦਿੰਦੀ ਆ, ਇਹ ਸਾਰਾ ਕੁਝ ਕਰਾ ਦਿੰਦੀ ਆ। ਜੇ ਆਪਾਂ ਜੀਭ ਨੂੰ control ਰੱਖੀਏ, ਰਸਗੁੱਲਿਆਂ ਤੱਕ ਮਤਲਬ ਰੱਖੀਏ, ਤੇ ਰਸਗੁੱਲੇ ਹੀ ਖਵਾਊਗੀ, ਪਿਆਰ ਹੀ ਵਧਾਊਗੀ, ਕੋਈ ਦੁਸ਼ਮਣੀ ਨਹੀਂ ਵਧਾਊਗੀ। ਇਹ ਜੀਭ ਦੇ ਵਿੱਚ ਰਸ ਹੋਣਾ ਚਾਹੀਦਾ ਹੈਗਾ। ਜੇ ਰਸ ਹੈ ਤੇ ਆਪਣਾ ਭਾਈਚਾਰਾ ਵਧੂਗਾ ਹੀ ਵਧੂਗਾ। ਜੇ ਆਪਾਂ ਰਸ ਨੂੰ ਕੌੜੇਪਨ ਤੇ ਲੈ ਕੇ ਜਾਵਾਂਗੇ, ਗਲਤ ਵਜ੍ਹਾ ਤੇ ਲੈ ਕੇ ਜਾਵਾਂਗੇ, ਉਹ ਜਿਹੜੇ ਲਫ਼ਜ਼ ਹੈ ਉਹ ਫਿਰ ਪਵਾੜ ਹੀ ਪਾਉਂਦੇ ਆ, ਉਹ ਫਿਰ ਤੁਹਾਨੂੰ ਪਤਾ ਹੀ ਆ।
ਪਰ ਬੀਤੇ ਦਿਨ ਜੋ ਹੋਇਆ ਤੁਹਾਨੂੰ ਪਤਾ ਸ਼ਿਵ ਸੈਨਾ ਆਗੂ ਦੇ ਨਾਲ ਜਿਸ ਤਰ੍ਹਾਂ nihang singh ਨੇ ਹਮਲਾ ਕੀਤਾ ਤੇ ਉਸ ਦੇ ਨਾਲ ਕਿਤੇ ਨਾ ਕਿਤੇ ਨਿਹੰਗ ਸਿੰਘਾਂ ਦੀ ਛਵੀ ਵੀ ਖਰਾਬ ਹੁੰਦੀ। ਤੁਸੀਂ ਕਹਿੰਦੇ ਵੀ ਸਾਡੀ ਫੌਜ ਚੋਂ ਨਹੀਂ ਹੈਗਾ, ਤੁਹਾਡਾ ਵੀ ਇਸ ਤਰ੍ਹਾਂ ਵੀ ਕਈ ਜਥੇਬੰਦੀ ਹੈਗੀ ਵੀ ਜਿਨ੍ਹਾਂ ਦਾ ਕੋਈ ਉਹ ਨਹੀਂ ਹੈਗਾ ਵੀ ਕਿਹੜੀ ਦਲ ਨਾਲ ਨੇ ਕਿਹੜੇ, ਵੀ ਕਿਸ ਤਰ੍ਹਾਂ ਪਛਾਣ ਕਰਨ ਵੀ ਅਸਲੀ ਨਿਹੰਗ ਕੌਣ ਹੈ ਤੇ ਕੌਣ ਵੀ?
ਲਾਇਸੈਂਸ, ਅਸੀਂ ਲਾਇਸੈਂਸ ਦਿੰਦੇ ਆ। ਜਿਵੇਂ ਸਾਡਾ ਮਾਲਵਾ ਤਰਨਾ ਦਲ ਹੈ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ, ਸਾਡੇ ਦਲ ਦੇ ਦਲ ਲਾਇਸੈਂਸ ਚੱਲਦੇ ਆ। ਉਹ ਲਾਇਸੈਂਸ ਤੋਂ ਪਤਾ ਲੱਗਦਾ ਵੀ ਇਹ ਦਲ ਦਾ ਹੈਗਾ, ਤੇ ਉਹ ਜਿਹੜੇ ਲਾਇਸੈਂਸ ਹੈ ਉਹ ਅਸੀਂ ਜਾਰੀ ਕਰਦੇ ਆ। ਉਹਨਾਂ ਦਾ ਐਡਰੈਸ, ਇਹਨਾਂ ਦਾ ਫੋਨ ਨੰਬਰ, ਉਹਨਾਂ ਦਾ ਆਧਾਰ ਕਾਰਡ ਸਾਰਾ ਦੇ ਕੇ ਅਸੀਂ ਉਹਨਾਂ ਨੂੰ ਲਾਇਸੈਂਸ ਦਿੰਦੇ ਆ। ਤੇ ਜੇ ਉਹ ਸਾਡੇ nihang singh ਹੈਗੇ ਆ, ਉਹ ਤਾਂ ਸਾਡੇ ਕੋਲੇ ਸਾਰਾ ਉਹਨਾਂ ਦਾ ਡਾਟਾ ਪਿਆ ਹੁੰਦਾ ਹੈਗਾ। ਤੇ ਅਸੀਂ ਉਹੀ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਜਿਹੜੇ nihang singh ਵਿੱਚ ਕੁਛ ਬਰੂਪੀਏ ਕਹਿ ਦਿੰਦਾ ਮੈਂ ਵੀ ਕੁਛ nihang singh ਮਾੜੇ ਵੀ ਹੁੰਦੇ ਆ, ਕੋਈ ਪੰਜ ਉਂਗਲਾਂ ਬਰੋਬਰ ਨਹੀਂ ਹੁੰਦੀਆਂ ਹੈਗੀਆਂ। ਤੇ ਇਹ ਕੁਛ ਮਾੜੇ ਲੋਕ ਵੀ ਸੁਣਦੇ ਆ, ਜਿਵੇਂ ਸ਼ਿਵ ਸੈਨਾ ਦੇ ਵਿੱਚ ਹੁਣ ਕਿੱਡੀ ਵੱਡੀ ਸ਼ਿਵ ਸੈਨਾ, ਉਹਦੇ ਵਿੱਚ ਵੀ ਮਾੜੇ ਲੋਕ ਆ ਵੀ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਆ। ਇਹਦੇ ਵਿੱਚ ਸਾਡੇ ਵੀ ਲੋਕ ਹੈਗੇ ਆ ਥੋੜ੍ਹੇ ਜਿਹੇ ਮਾੜੇ ਲੋਕ ਵੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ। ਪਹਿਲਾਂ ਨਾ ਆਪਾਂ ਸਰਕਾਰ ਨੂੰ ਕਹੋ, ਜੇ ਸਰਕਾਰ ਨਹੀਂ ਸੁਣਦੀ ਫਿਰ ਜੋ ਮਰਜ਼ੀ ਆਪਾਂ ਕਰ ਸਕਦੇ ਹੈਗੇ ਆ।
ਹੁਣ ਪ੍ਰਸ਼ਾਸਨ ਨਾਲ ਮਿਲੇ ਹੋ, ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹਨਾਂ ਨੇ ਕਿਹਾ ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਭੜਕਾਊ ਬਿਆਨ ਨਾ ਦਿਓ, ਕੋਈ ਇੱਦਾਂ ਦੀ ਗੱਲਬਾਤ ਨਾ ਕਰੋ, ਵੀ ਅਸੀਂ ਜੋ ਵੀ ਭੜਕਾਊ ਬਿਆਨ ਦਊਗਾ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਨੇ, ਸਾਡੇ ਜਗਤ ਦੀਆਂ ਧੀਆਂ ਭੈਣਾਂ ਨੇ, ਵਰਲਡ ਦੀਆਂ, ਪੂਰੇ ਵਰਲਡ ਦੇ ਵਿੱਚ ਧੀਆਂ ਭੈਣਾਂ ਸਾਡੀਆਂ ਨੇ, ਪੂਰੇ ਵਰਲਡ ਨੂੰ ਗਾਲ ਕੱਢੀ ਇਹਨਾਂ ਨੇ। ਸਿੱਖ ਕੌਮ ਹਰ ਇੱਕ ਵਰਲਡ ਦੇ ਵਿੱਚ ਹੈਗਾ। ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ। ਸਾਡੇ ਸਾਹਿਬ ਜੀ ਬਹੁਤ ਹੀ ਚੰਗੇ ਸਾਹਿਬ ਜੀ ਆ, ਕਹਿੰਦੇ ਬਾਬਾ ਜੀ ਟੈਨਸ਼ਨ ਨਾ ਲਓ, ਅਸੀਂ ਜੋ ਵੀ ਆ ਕਾਰਵਾਈ ਬਣਦੀ ਜ਼ਰੂਰ ਕਰਾਂਗੇ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਨਯੋਗ ਸੀਪੀ ਸਾਹਿਬ ਦੇ ਦਫ਼ਤਰ ਗਏ ਸੀਗੇ ਤੇ ਸ਼ਿਵ ਸੈਨਾ ਨੇ ਜੋ ਭੜਕਾਊ ਭਾਸ਼ਣ ਦਿੱਤੇ ਨੇ, ਸਾਡੀਆਂ ਧੀਆਂ ਭੈਣਾਂ ਬਾਰੇ ਬੜਾ ਗਲਤ ਸ਼ਬਦ ਉਹਨਾਂ ਨੇ ਵਰਤੇ ਨੇ ਤੇ ਬਣਦੀ ਜਿਹੜੀ ਕਾਰਵਾਈ ਹੈਗੀ ਉਹਨਾਂ ਤੇ ਕਰਾਈ ਜਾਵੇਗੀ ਸਾਹਿਬ ਕਹਿੰਦੇ।
ਤੇ ਬਾਕੀ ਜਿਹੜੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਸਾਡੀਆਂ ਧੀਆਂ ਭੈਣਾਂ ਬਾਰੇ, ਕੋਈ ਵੀ ਧੀ ਭੈਣ ਆ, ਸਭ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ, ਤੇ ਵੀ ਇਹ ਜਿਹੜਾ ਮੈਸੇਜ ਗਲਤ ਦਿੰਦੇ ਪਏ ਨੇ, ਬਹੁਤ ਗਲਤ ਗੱਲ ਹੈਗੀ ਸ਼ਿਵ ਸੈਨਾ ਵਾਲੇ। ਆਹ ਰਜੀਵ ਟੰਡਨ ਜਿਹੜਾ ਹੈਗਾ ਵਾ, ਇਹਦੇ ਨਾਲ ਦੇ ਜਿਹੜੇ ਹੈਗੇ ਨੇ ਕੁਝ ਹੋਰ ਬੰਦੇ ਇਹਨਾਂ ਦੇ ਜਿਹੜੇ ਨਾਲ ਹੈਗੇ ਚੇਲੇ ਚੈਪਟੇ ਜੇ, ਉਹ ਵੀ ਬਹੁਤ ਗਲਤ ਬੋਲਦੇ ਨੇ। ਤੇ ਅਸੀਂ ਸੀਪੀ ਸਾਹਿਬ ਨੂੰ ਹੁਣ ਰਿਫੰਡਮ ਦਿੱਤਾ ਵਾ, ਤੇ ਦੇਖੋ ਹੁਣ ਬਣਦੀ ਕਾਰਵਾਈ ਜਿਹੜੀ ਹੈਗੀ ਕਰਵਾਵਾਂਗੇ ਇਹਨਾਂ ਤੇ। ਜੇ ਨਾ ਕਾਰਵਾਈ ਹੋਈ ਕੋਈ ਤੇ ਫਿਰ ਜਦੋਂ ਹੋਊਗਾ ਫਿਰ ਦੇਖਾਂਗੇ ਕੀ ਕਰਨ ਦੇ ਕੀ ਨਹੀਂ।
ਅੱਛਾ ਖਾਲਸਾ ਜੀ, ਲੱਗਦਾ ਨਹੀਂ ਕਿ ਵੀ ਨਿਹੰਗ ਸਿੰਘਾਂ ਨੂੰ ਵੀ ਜਾਂ ਸਿੱਖ ਕੌਮ ਨੂੰ ਕਹਿ ਲਈਏ ਜਾਂ ਫਿਰ ਹਿੰਦੂ ਸੰਗਠਨ ਨੂੰ ਕਹਿ ਲਈਏ ਵੀ ਭਾਈਚਾਰਕ ਸਾਂਝ ਬਣਾਉਣੀ ਚਾਹੀਦੀ, ਵੀ ਇਸ ਤਰ੍ਹਾਂ ਦੇ ਭਾਵੇਂ ਸਿੱਖ ਕੌਮ ਦੀ ਹੋਵੇ, ਕਿਸੇ ਨੂੰ ਵੀ ਭੜਕਾਊ ਬਿਆਨ ਨਹੀਂ ਦੇਣੇ ਚਾਹੀਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਬੇਨਤੀ ਆਪਣੇ ਸਿੱਖ ਵੀਰਾਂ ਨੂੰ ਵੀ ਆ, ਸਿੱਖ ਕੌਮ ਨੂੰ ਵੀ ਆ, ਆਪਣੇ ਨਿਹੰਗ ਸਿੰਘਾਂ ਨੂੰ ਵੀ ਆ, ਆਪਣੇ ਜਥੇਬੰਦੀਆਂ ਨੂੰ ਵੀ ਆ ਕਿ ਦੇਖੋ ਜੀ, ਜੇ ਆਪਾਂ ਆਪ ਹੀ ਮੂਹਰੇ ਹੋ ਕੇ ਬਿਆਨ ਗਲਤਬਾਜ਼ੀ ਕਰਾਂਗੇ ਹਨਾ, ਤੇ ਉਹ ਚੀਜ਼ ਦਾ ਵਿਰੋਧ ਹੋਊਗਾ, ਪ੍ਰਸ਼ਾਸਨ ਵੀ ਆਪਣੇ ਤੋਂ ਵਿਰੁੱਧ ਖੜੂਗੀ ਉਹ ਚੀਜ਼ ਤੋਂ। ਇਸ ਲਈ ਨਾ ਹੀ ਆਪਾਂ ਪ੍ਰਸ਼ਾਸਨ ਨੂੰ ਆਪਣੇ ਹੱਥੀ ਲਈਏ ਹਨਾ, ਇਸ ਲਈ ਚੰਗਾ ਹੀ ਹੈ ਇਹੀ ਕਿ ਆਪਾਂ ਉਹ ਚੀਜ਼ ਦਾ ਵਿਰੋਧ ਕਰਨ ਦੀ ਬਜਾਏ ਪਹਿਲਾਂ ਆਪਾਂ ਪ੍ਰਸ਼ਾਸਨ ਨੂੰ ਮੂਹਰੇ ਮੁੱਖ ਰੱਖੀਏ, ਠੀਕ ਹੈ ਜੀ। ਆਪ ਨਾ ਵੀਡੀਓ ਪਾਓ ਇਹ ਚੀਜ਼ ਦੇ ਖਿਲਾਫ, ਕਿ ਉਹ ਚੀਜ਼ ਨੂੰ ਬਿਆਨਬਾਜ਼ੀ ਨਾ ਕਰੋ, ਆਪ ਮੂਹਰੇ ਹੋ ਕੇ ਪ੍ਰਸ਼ਾਸਨ ਦੇ ਨਾਲ ਤੁਰੋ, ਠੀਕ ਹੈ ਜੀ। ਪ੍ਰਸ਼ਾਸਨ ਜੇ ਨਹੀਂ ਤੁਰਦਾ, ਉਸ ਚੀਜ਼ ਦਾ ਫਿਰ ਵਿਰੋਧ ਕਰੋ। ਮੀਡੀਆ ਹੈਗਾ, ਮੀਡੀਆ ਦੇ ਥਰੂ ਕਰੋ ਵਿਰੋਧ। ਆਪਣੇ ਆਪ ਅਸੀਂ ਵੀਡੀਓ ਪਾਉਂਦੇ ਆ ਜਦੋਂ ਇਹ ਚੀਜ਼ ਦੀ, ਉਹ ਚੀਜ਼ ਦਾ ਸਾਡਾ ਵੀ ਵਿਰੋਧ ਹੋ ਸਕਦਾ ਵਾ।
ਪਰ ਖਾਲਸਾ ਜੀ, ਇੱਕ ਗੱਲ ਕਰਾਂ ਵੀ ਜਿਵੇਂ ਕੋਈ ਵੀ ਉੱਠਦਾ, ਸਵੇਰੇ ਉੱਠਦਾ, ਸੋਸ਼ਲ ਮੀਡੀਆ ਤੇ ਗਾਲਾਂ ਕੱਢਣ ਲੱਗ ਜਾਂਦਾ, ਬੋਲਣ ਲੱਗ ਜਾਂਦਾ ਕਿਸੇ ਥਰੂ, ਵੀ ਲੱਗਦਾ ਨਹੀਂ ਇਹਨਾਂ 'ਚ ਪਾਬੰਦੀ ਲੱਗਣੀ ਚਾਹੀਦੀ?
ਇਹ ਚੀਜ਼ ਤੇ ਨੱਥ ਪੈਣੀ ਚਾਹੀਦੀ ਹੈ ਜੀ। ਜਿਹੜੇ ਹੁਣ ਸੋਸ਼ਲ ਮੀਡੀਆ ਦੇਖੋ ਜੀ, ਇੱਕ ਕਾਰੋਬਾਰ ਸਮਝ ਲਿਆ ਇਹਨਾਂ ਨੇ ਕਿ ਹਾਂ ਵੀ ਇਹ ਰੋਜ਼ਗਾਰ ਬਣ ਗਿਆ ਵਾ, ਠੀਕ ਹੈ ਜੀ। ਚਲੋ ਕਈਆਂ ਦਾ ਰੋਜ਼ਗਾਰ ਵੀ ਹੈਗਾ ਇਹ ਚੀਜ਼ ਦਾ, ਪਰ ਲੇਕਿਨ ਇਹ ਚੀਜ਼ ਨੂੰ ਮੁੱਖ ਦੇਖ ਕੇ ਹੋਏ ਕਿ ਹਾਂ ਵੀ ਅਸੀਂ ਬਿਆਨਬਾਜ਼ੀ ਗਲਤ ਨਹੀਂ ਕਰਨੀ, ਬਿਆਨਬਾਜ਼ੀ ਆਪਣੀ ਸਹੀ ਰੱਖਣ, ਸਭ ਕੁਝ ਰੱਖਣ, ਆਪਣਾ ਕਿਰਤ ਕਰਨ, ਉਹ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਕਿਸੇ ਨੂੰ। ਜਦੋਂ ਆਪਾਂ ਬਿਆਨਬਾਜ਼ੀ ਗਲਤ ਕਰਦੇ ਆ, ਕਿਸੇ ਨੂੰ ਧੀਆਂ ਭੈਣਾਂ ਨੂੰ ਗਲਤ ਕਹਿੰਦੇ ਆ, ਫਿਰ ਉਹਦੇ ਚੀਜ਼ ਦਾ ਵਿਰੋਧ ਹੁੰਦਾ ਵਾ।
ਬਾਬਾ ਜੀ, ਕੀ ਕਾਰਵਾਈ ਹੋਏਗੀ ਅੱਗੇ ਜੇ ਕੋਈ ਇਸ ਤਰ੍ਹਾਂ ਦੀ ਟਿੱਪਣੀ ਕਰੂਗਾ?
ਮੈਂ ਅਫਸਰਾਂ ਨੇ ਕਹਿਤਾ, ਕਹਿੰਦੇ ਵੀ ਜਿਹੜਾ ਵੀ ਕੋਈ ਇੱਦਾਂ ਦੀ ਗਲਤ ਟਿੱਪਣੀ ਕਰਦਾ ਹੈਗਾ ਜਾਂ ਕਿਸੇ ਧੀ ਭੈਣ ਨੂੰ ਗਲਤ ਬੋਲਦਾ ਜਾਂ ਕਿਸੇ ਨੂੰ ਗਾਲ ਕੱਢਦਾ, ਕੋਈ ਭੜਕਾਊ ਬਿਆਨ ਦਿੰਦਾ ਹੈਗਾ, ਉਹ 'ਤੇ ਬਣਦੀ ਕਾਰਵਾਈ ਅਫਸਰ ਕਰਨਗੇ। ਅਫਸਰਾਂ ਨੇ ਇਹ ਕਹਿ ਦਿੱਤਾ ਵੀ ਕਹਿੰਦੇ ਵੀ ਕਰਨਗੇ। ਤੇ ਸਾਨੂੰ ਮਾਨਯੋਗ ਬਹੁਤ ਮਾਣ ਆ ਅਫਸਰਾਂ ਤੇ ਵੀ ਸਹੀ ਗੱਲ ਕੀਤੀ ਇਹਨਾਂ ਨੇ, ਬਹੁਤ ਵਧੀਆ ਫੈਸਲਾ ਕੀਤਾ। ਅਸੀਂ ਇਹਨਾਂ ਦੇ ਫੈਸਲੇ ਤੇ ਬਹੁਤ ਅਟੱਲ ਹੈ। ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀਰਾਂ ਨੂੰ, ਜੇ ਸਾਡੀ ਸਰਕਾਰ ਨੇ ਅੱਜ ਨਾ ਸੁਣਦੇ ਹੈਗੇ ਆ ਤੇ ਜਿਹੜੇ ਸੰਗਤਾਂ ਨੇ ਹੋਰ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਆਪਾਂ ਸਾਰੇ ਉੱਠ ਕੇ ਹੱਲਾ ਮਾਰ ਕੇ ਤੇ ਜਿਹੜਾ ਇਹਨਾਂ ਨੇ ਗਾਲਾਂ ਕੱਢੀਆਂ ਨੇ ਸਾਡੀਆਂ ਧੀਆਂ ਭੈਣਾਂ ਨੂੰ, ਤੇ ਵੱਧ ਤੋਂ ਵੱਧ ਚੜ੍ਹ ਕੇ ਆਪਾਂ ਇਹਨਾਂ ਤੇ ਕਾਰਵਾਈ ਕਰਵਾਉਣੀ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲਬਾਤ ਕੀਤੀ ਨਿਹੰਗ ਸਿੰਘਾਂ ਦੇ ਨਾਲ ਤੇ ਪ੍ਰਸ਼ਾਸਨ ਨੂੰ ਮਿਲੇ ਨੇ। ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਵੀ ਇਹ ਵੀ ਅਪੀਲ ਕੀਤੀ ਕਿ ਵੀ ਭੜਕਾਊ ਬਿਆਨਾਂ ਤੋਂ ਬਚੀਏ, ਭਾਵੇਂ ਉਹ ਕੋਈ ਵੀ ਕਮਿਊਨਿਟੀ ਦਾ ਬੰਦਾ ਹੋਵੇ, ਵੀ ਭੜਕਾਊ ਬਿਆਨ ਨਹੀਂ ਦੇਣੇ ਤੇ ਆਸ਼ਵਾਸਨ ਇਹ ਦਿੱਤਾ ਹੈ ਕਿ ਜੋ ਬਣਦੀ ਕਾਰਵਾਈ ਹੋਏਗੀ ਗਲਤ ਟਿੱਪਣੀ ਕਰਨ ਵਾਲਿਆਂ ਤੇ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਕੈਮਰਾਮੈਨ ਲੱਕੀ ਦੇ ਨਾਲ the city headlines, Jai Kumar.